ਲਿਖਤ। ਪਾਣੀ ਨਾਲ ਭਰੀ ਇੱਕ ਵੱਡੀ ਝੀਲ ਦੇ ਕੰਢੇ ਉੱਤੇ ਕਈ ਸੰਘਣੇ ਅਤੇ ਵੱਡੇ ਰੁੱਖ ਸਨ। ਇਹਨਾਂ ਰੁੱਖਾਂ ਉੱਤੇ ਕਈ ਤਰ੍ਹਾਂ ਦੇ ਪੰਛੀ ਰਹਿੰਦੇ ਸਨ। ਇੱਕ ਕਟਹਲ ਦੇ ਰੁੱਖ ਉੱਤੇ ਬਾਂਦਰ ਰਹਿੰਦਾ ਸੀ, ਜੋ ਨਿੱਡਰ ਅਤੇ ਬੁੱਧੀਮਾਨ ਸੀ। ਇੱਕ ਦਿਨ ਇੱਕ ਮਗਰਮੱਛ ਪਾਣੀ ਤੋਂ ਬਾਹਰ ਆ ਧੁੱਪ ਸੇਕਣ ਲਈ ਕਟਹਲ ਦੇ ਰੁੱਖ ਥੱਲੇ ਆ ਗਿਆ। ਬਾਂਦਰ ਅਤੇ ਮਗਰਮੱਛ ਗੱਲਾਂ ਕਰਨ ਲੱਗੇ। ਗੱਲਾਂ ਕਰਦੇ-ਕਰਦੇ ਦੋਹਾਂ ਵਿੱਚ ਦੋਸਤੀ ਹੋ ਗਈ। ਇੱਕ ਦਿਨ ਮਗਰਮੱਛ ਨੂੰ ਖਾਣ ਲਈ ਕੋਈ ਸ਼ਿਕਾਰ ਨਾ ਮਿਲਿਆ। ਭੁੱਖ ਨਾਲ ਉਹਦਾ ਬੁਰਾ ਹਾਲ ਸੀ। ਥੱਕ ਹਾਰ ਕੇ ਮਗਰਮੱਛ ਪਾਣੀ ਤੋਂ ਬਾਹਰ ਕਟਹਲ ਦੇ ਰੁੱਖ ਥੱਲੇ ਆ ਗਿਆ। ਮਗਰਮੱਛ ਨੂੰ ਉਦਾਸ ਦੇਖ ਬਾਂਦਰ ਵੀ ਕਟਹਲ ਦੇ ਰੁੱਖ ਤੋਂ ਥੱਲੇ ਆ ਗਿਆ। ਉਹਨੇ ਮਗਰਮੱਛ ਨੂੰ ਉਸ ਦੀ ਉਦਾਸੀ ਅਤੇ ਪਰੇਸ਼ਾਨੀ ਦਾ ਕਾਰਨ ਪੁੱਛਿਆ। ਭੁੱਖੇ ਮਗਰਮੱਛ ਦੇ ਮਨ ਵਿੱਚ ਬੇਈਮਾਨੀ ਆ ਗਈ। ਉਸਨੇ ਸੋਚਿਆ, ਕਿਉਂ ਨਾ ਅੱਜ ਬਾਂਦਰ ਨੂੰ ਹੀ ਖਾਧਾ ਜਾਵੇ। ਮਗਰਮੱਛ ਨੇ ਕਿਹਾ, ਤੈਨੂੰ ਮਿਲਣ ਬਾਰੇ ਅਤੇ ਤੇਰੀ ਦੋਸਤੀ ਬਾਰੇ ਮੈਂ ਆਪਣੀ ਘਰਵਾਲੀ ਨੂੰ ਦੱਸਿਆ ਸੀ, ਪਰ ਉਸ ਨੂੰ ਇਤਬਾਰ ਹੀ ਨਹੀਂ ਆਇਆ। ਕਹਿਣ ਲੱਗੀ, ਬਾਂਦਰ ਤੇਰਾ ਦੋਸਤ ਨਹੀਂ ਹੋ ਸਕਦਾ। ਮੈਂ ਕਿਹਾ, ਕਿਉਂ? ਕਹਿਣ ਲੱਗੀ, ਤੇਰੀ ਡਰਾਉਣੀ ਸ਼ਕਲ ਤੋਂ ਤਾਂ ਬਾਂਦਰ ਡਰ ਗਿਆ ਹੋਵੇਗਾ। ਮੈਂ ਕਿਹਾ, ਬਿਲਕੁਲ ਨਹੀਂ। ਮੈਂ ਉਹਨੂੰ ਇਹ ਵੀ ਦੱਸਿਆ ਕਿ ਤੂੰ ਮੇਰੇ ਨਾਲ ਕਿੰਨਾ-ਕਿੰਨਾ ਚਿਰ ਗੱਲਾਂ ਕਰਦਾ ਰਹਿੰਦਾ ਹੈ। ਹੁਣ ਮੇਰੀ ਘਰਵਾਲੀ ਜਿੱਦ ਕਰੀ ਬੈਠੀ ਹੈ ਕਿ ਮੈਂ ਇਹੋ ਜਿਹੇ ਦਲੇਰ ਬਾਂਦਰ ਨੂੰ ਦੇਖਣਾ ਚਾਹੁੰਦੀ ਹਾਂ। ਮੈਂ ਇਸ ਲਈ ਉਦਾਸ ਹਾਂ ਕਿ ਪਤਾ ਨਹੀਂ ਤੂੰ ਮੇਰੀ ਗੱਲ ਮੰਨੇਗਾ ਜਾਂ ਨਹੀਂ। ਬਾਂਦਰ ਨੇ ਕਿਹਾ, ਤੂੰ ਮੇਰਾ ਦੋਸਤ ਹੈ, ਮੰਨਾਂਗਾ ਕਿਉਂ ਨਹੀਂ? ਤੇਰੀ ਉਦਾਸੀ ਦੂਰ ਕਰਨ ਲਈ ਮੈਂ ਤੇਰੇ ਨਾਲ ਚੱਲਣ ਲਈ ਤਿਆਰ ਹਾਂ। ਬਾਂਦਰ ਮਗਰਮੱਛ ਦੀ ਪਿੱਠ 'ਤੇ ਬੈਠ ਗਿਆ। ਮਗਰਮੱਛ ਹਾਲੇ ਪਾਣੀ ਵਿੱਚ ਉਤਰਨ ਹੀ ਲੱਗਾ ਸੀ ਕਿ ਬੁੱਧੀਮਾਨ ਬਾਂਦਰ ਦੇ ਦਿਲ ਵਿੱਚ ਖਿਆਲ ਆਇਆ, ਜੇ ਇਸ ਦੀ ਪਤਨੀ ਮੈਨੂੰ ਦੇਖਣਾ ਚਾਹੁੰਦੀ ਸੀ ਤਾਂ ਉਹ ਇਹਦੇ ਨਾਲ ਕਿਉਂ ਨਹੀਂ ਆਈ? ਇਹ ਗੱਲ ਬਾਂਦਰ ਨੇ ਮਗਰਮੱਛ ਨੂੰ ਪੁੱਛੀ, ਮੈਨੂੰ ਦਿਖਾਉਣ ਲਈ ਤੂੰ ਪਤਨੀ ਨੂੰ ਨਾਲ ਕਿਉਂ ਨਹੀਂ ਲੈ ਆਇਆ? ਅਸਲ ਵਿੱਚ ਉਹ ਤੇਰਾ ਕਲੇਜਾ ਕੱਢ ਕੇ ਦੇਖਣਾ ਚਾਹੁੰਦੀ ਹੈ। ਕਹਿੰਦੀ ਹੈ, ਮਗਰਮੱਛ ਤੋਂ ਨਾ ਡਰਨ ਵਾਲੇ ਬਾਂਦਰ ਦਾ ਕਲੇਜਾ ਕਿਤਨਾ ਵੱਡਾ ਹੋਵੇਗਾ। ਬਾਂਦਰ ਨੂੰ ਮਗਰਮੱਛ ਦੀ ਸਾਰੀ ਚਲਾਕੀ ਅਤੇ ਮਕਾਰੀ ਸਮਝ ਵਿੱਚ ਆ ਗਈ। ਬਾਂਦਰ ਨੇ ਸੋਚਿਆ, ਇਸ ਵੇਲੇ ਜੇਕਰ ਮੈਂ ਦਲੇਰੀ ਅਤੇ ਸਿਆਣਪ ਤੋਂ ਕੰਮ ਨਾ ਲਿਆ ਤਾਂ ਮਗਰਮੱਛ ਮੈਨੂੰ ਕਿਸੇ ਵੀ ਪਲ ਖਾ ਜਾਵੇਗਾ। ਅਚਾਨਕ ਬਾਂਦਰ ਜ਼ੋਰ-ਜ਼ੋਰ ਦੀ ਹੱਸਣ ਲੱਗਾ। ਮਗਰਮੱਛ ਨੇ ਹੱਸਣ ਦਾ ਕਾਰਨ ਪੁੱਛਿਆ ਤਾਂ ਬਾਂਦਰ ਨੇ ਕਿਹਾ, ਦੋਸਤ, ਜੇ ਇਤਨੀ ਗੱਲ ਸੀ ਤਾਂ ਤੂੰ ਪਹਿਲਾਂ ਦੱਸਦਾ, ਮੈਂ ਕਲੇਜਾ ਨਾਲ ਹੀ ਲੈ ਕੇ ਆਉਂਦਾ। ਤਾਂ ਤੇਰਾ ਕਲੇਜਾ ਕਿੱਥੇ ਹੈ? ਮਗਰਮੱਛ ਨੇ ਪੁੱਛਿਆ। ਕਲੇਜਾ ਤਾਂ ਮੈਂ ਕਟਹਲ ਦੇ ਰੁੱਖ ਉੱਤੇ ਟੰਗ ਕੇ ਰੱਖਦਾ ਹਾਂ। ਹੁਣ ਤਾਂ ਮੇਰੇ ਕੋਲ ਮੇਰੇ ਪਿੰਡੇ ਦੀ ਜੱਤ ਅਤੇ ਹੱਡੀਆਂ ਹੀ ਨੇ, ਪਰ ਕਲੇਜੇ ਤੋਂ ਬਿਨਾਂ ਤਾਂ ਮੇਰੀ ਪਤਨੀ ਨੂੰ ਪਤਾ ਹੀ ਨਹੀਂ ਲੱਗਣਾ ਕਿ ਤੂੰ ਕਿਤਨਾ ਨਿੱਡਰ ਕਿਵੇਂ ਹੈ। ਚੱਲ ਆਪਾਂ ਕਲੇਜਾ ਲੈ ਕੇ ਆਉਂਦੇ ਹਾਂ। ਬਾਂਦਰ ਨੇ ਕਿਹਾ, ਠੀਕ ਹੈ। ਮਗਰਮੱਛ ਅਤੇ ਬਾਂਦਰ ਪਾਣੀ ਤੋਂ ਬਾਹਰ ਆ ਗਏ। ਬਾਂਦਰ ਕਟਹਲ ਦੇ ਰੁੱਖ 'ਤੇ ਜਾ ਚੜ੍ਹਿਆ ਤੇ ਕਾਫੀ ਦੇਰ ਥੱਲੇ ਨਾ ਉਤਰਿਆ। ਮਗਰਮੱਛ ਆਵਾਜ਼ਾਂ ਮਾਰਨ ਲੱਗਾ ਕਿ ਛੇਤੀ ਥੱਲੇ ਆ, ਮੇਰੀ ਪਤਨੀ ਤੇਰੀ ਦਲੇਰੀ ਦੇਖਣਾ ਚਾਹੁੰਦੀ ਹੈ। ਬਾਂਦਰ ਨੇ ਕਿਹਾ, ਤੂੰ ਹੁਣ ਜਾ, ਮੈਂ ਤੇਰਾ ਦੋਸਤ ਨਹੀਂ ਹਾਂ। ਕਿਉਂ? ਮਗਰਮੱਛ ਨੇ ਕਿਹਾ, ਕਿਉਂਕਿ ਮੈਂ ਅਜਿਹੇ ਦੋਸਤ ਨਹੀਂ ਬਣਾਉਂਦਾ ਜਿਹੜੇ ਦੋਸਤੀ ਦੇ ਨਾਂ 'ਤੇ ਧੋਖਾ ਦੇਣ ਵਾਲੇ ਹੋਣ।